ਲੈ ਵੀ ਇੰਦਰ, ਤੂੰ ਤੇ ਹੋ ਗਿਆ ਰੈਡੀ, ਹੁਣ ਹੁਸਨ ਨੂੰ ਠਾਈਏ। ਉਹਦਾ ਵੀ ਬਾਪੂ ਕਹਿੰਦਾ ਸੀ ਵੀ ਇਹਨੂੰ ਲੈ ਜੀ ਕਸਰਤ ਕਰਨ। ਹਾਂ ਜੀ, ਚੱਲੀਏ ਹੁਣ। ਉਹ ਪਾਪਾ ਕਹਿੰਦਾ ਫੌਜੀ ਬਣਨਾ, ਉਦਣੇ ਪੁੱਤ ਕੋਠਿਆ ਨਾ ਜਾਵੇ। ਉਹ ਇੱਕ ਮਿੰਟ, ਇੱਕ ਮਿੰਟ, ਯਾਰੀ ਕਾਦੀ ਅਜੇ ਬੂਹਾ ਖੜਕਾ ਕੇ ਅੰਦਰ ਜਾਣਾ? ਕੁੰਡੀ ਨਾ ਖੜਕਾਓ ਰਾਜਾ, ਸੀਧਾ ਅੰਦਰ ਆਓ ਰਾਜਾ। ਉਹ ਪਰੇ ਹੋ। ਉਹ ਲੈ, ਉਹ ਪਾਪਾ ਤੇਰਾ ਕਹਿੰਦਾ ਫੌਜ ਚ ਲੱਗਣਾ ਮੁੰਡੇ ਆਡੇ ਨੇ, ਤੂੰ ਲੈ ਮੰਜੇ ਨਾਲ ਲੱਗਾ ਹੁਣ ਤਾਂ।
ਨਹੀਂ ਯਾਰ।
ਉਹ ਡੈਡੀ ਤੇਰਾ ਤਾਂ ਰੋਜ਼ ਤੈਨੂੰ ਬਾਰਡਰ ਫਿਲਮ ਖਵਾ ਕੇ ਸੌਂਦਾ, ਜੀ ਕਰਦਾ ਨੀ ਤੇਰਾ ਕਸਰਤ ਕਰਨ ਨੂੰ। ਚੱਲ ਉੱਠ ਤਾਂ।
ਓ ਯਾਰ, ਸੌਂਗ ਤੇ ਤੇਰਾ ਕਸਰਤ ਕਰਨ ਦਾ, ਠੀਕ ਆ? ਤੂੰ ਮੈਨੂੰ ਐਵੇਂ ਸਿਆਪੇ ਨੂੰ ਫੜਿਆ, ਸੌਣ ਦੇ ਯਾਰ ਮੈਨੂੰ।
ਉਹ ਸੌਣ ਕਰ ਦੇ, ਜੇ ਮੈਂ ਤੇਰੇ ਹਰ ਕੰਮ 'ਚ ਤੇਰੇ ਨਾਲ ਹੁੰਨਾ ਵਾਂ ਤੇ ਦੱਸ ਤੇਰਾ ਨੀ ਫਰਜ਼ ਬਣਦਾ? ਚੱਲ ਉੱਠ ਤਾਂ। ਮੈਂ ਇਸ ਸਿਚੁਏਸ਼ਨ ਤੇ ਇੱਕ ਗਾਣਾ ਲਿਖਿਆ ਈ।
ਉਹ ਯਾਰ, ਤੂੰ ਗਾਣ ਨੂੰ ਛੱਡ, ਮੈਨੂੰ ਇਹ ਵੀ ਜਿਹੜਾ ਉੱਥੇ ਮੈਂਟਲ ਜਿਹਾ ਬਾਪੂ ਨਹੀਂ ਹੁੰਦਾ, ਕਿਤੇ ਉਹ ਨਾ ਟੱਕਰ ਜੇ।
ਉਹ ਨਹੀਂ ਟੱਕਰਦਾ ਤੈਨੂੰ, ਨਾਲੇ ਆ ਸ਼ਰਟ ਜੀ ਲਾ ਲਈ ਉੱਥੇ।
ਕੋਈ ਨਹੀਂ, ਲਾ ਲੂੰਗਾ ਮੈਂ।
ਅੱਜ ਬਹੁਤ ਜ਼ਿਆਦਾ ਕਸਰਤ ਹੋ ਗਈ ਆਪਣੀ।
ਵੀ ਉਹ ਕਿਹੜੇ ਦੋ ਤੁਰੇ ਫਿਰਨ ਡਏ ਆ?
ਉਹ ਆਪਣੇ ਪਿੰਡ ਦੇ ਦੋ ਛਲਾਰੂ ਜੇ ਆ ਗਏ।
ਉਹ ਕਰੀਏ ਫਿਰ ਉਹਨਾਂ ਨਾਲ ਗੱਲਬਾਤ।
ਆਹੋ, ਆਇਆ ਕਰਦੇ ਆ। ਓ ਮੁੰਡਿਓ, ਇੱਧਰ ਆਓ।
ਉਹ ਇੱਕ ਮਿੰਟ, ਉਹ ਕਿੱਥੋਂ ਮੱਥੇ ਲੱਗ ਗਿਆ?
ਉਹ ਮੈਂ ਸੁਣਿਆ ਇਹਦੇ ਬੜੇ ਕਿੱਸੇ ਆ।
ਉਹ ਕਿੱਸੇ ਕੁਸੇ ਦੇ ਕਾਦੇ ਆ, ਪਿੰਡ ਵਾਲੇ ਦੇ 2 ਮਹੀਨੇ ਲਾ ਕੇ ਫੌਜ ਚੋਂ ਭੱਜ ਆਇਆ ਸੀ। ਆਇਆ ਹੁਣ ਫਿਰ ਜਾਣਾ ਹੀ ਪੈਣਾ ਹੀ, ਆਵਾਜ਼ ਦੇ ਦਿੱਤੀ ਉਹਨੇ। ਚਲੋ ਹਾਂਜੀ ਬਾਪੂ ਜੀ।
ਪੁੱਤ, ਅੱਜ ਤੇ ਐਤਵਾਰ ਆ, ਅੱਜ ਤੁਸੀਂ ਕਿਤੇ ਤੁਰੇ ਫਿਰਨ ਡਏ ਜੇ?
ਬਾਪੂ ਜੀ, ਤੈਨੂੰ ਪੜਨ ਵਾਲੇ ਲੱਗਦੇ ਆ, ਪੜ੍ਹਾਈ ਤੇ ਸਾਡੀ ਕਦੋਂ ਦੀ ਪੂਰੀ ਹੋ ਗਈ।
ਉਹ ਪੜ੍ਹੇ ਤੇ ਕਰਦੇ ਸਕੂਲੇ ਵੀ ਹੋਣੇ, ਭੱਜੇ ਜ਼ਰੂਰ ਹੋਣੇ ਤੁਸੀਂ।
ਉਹ ਚੱਲ ਬਾਪੂ, ਅਸੀਂ ਤਾਂ ਸਕੂਲੋਂ ਹੀ ਭੱਜੇ ਆ, ਪਰ ਮੈਂ ਸੁਣਿਆ ਇੱਥੇ ਕਈ ਜਣੇ 2 ਮਹੀਨੇ ਲਾ ਕੇ ਫੌਜ ਚੋਂ ਭੱਜ ਆਉਂਦੇ ਆ।
ਤੇ ਤੂੰ ਮੈਨੂੰ ਤਾਂ ਨਹੀਂ ਗੱਲ ਆ ਕੀਤੀ ਕਿਤੇ?
ਉਹ ਨਹੀਂ ਨਹੀਂ ਪਾਪਾ, ਤੂੰ 2 ਮਹੀਨੇ ਲਾ ਕੇ ਥੋੜੀ ਭੱਜਾ ਹਾਂ, ਤੂੰ ਤੇ ਪੂਰੇ 2 ਮਹੀਨੇ 10 ਦਿਨ ਡਟ ਕੇ ਡਿਊਟੀ ਕੀਤੀ ਸੀ।
ਉਹ ਤੁਸੀਂ ਬਾਲੀਆਂ ਨਹੀਂ ਮਸ਼ਕਰੀਆਂ ਜਿਹੀਆਂ ਕਰਨ ਡਏ?
ਪਾਪਾ, ਇਹ ਮਸਕਰੀਆਂ ਨਹੀਂ ਕਰਨਾ ਏ, ਅਸੀਂ ਕਸਰਤ ਕਰਨ ਆਏ ਆ।
ਹੈਂ, ਕਸਰਤ? ਕਸਰਤ ਮਤਲਬ ਯੋਗਾ? ਯੋਗਾ ਤੇ ਆਪਣੇ ਪਿਆਰਾ ਸਿੰਘ ਜੀ ਬੜਾ ਵਧੀਆ ਕਰਾਉਂਦੇ ਆ।
ਤੇ ਬਾਪੂ ਜੇ ਇਹ ਗੱਲ ਆ ਤਾਂ ਕਰਾਂ ਹਾਂ ਫਿਰ ਸਾਨੂੰ ਵੀ ਅੱਜ ਜੋਗਾ।
ਆ ਜਾਓ।
ਓਏ, ਇਹ ਨਾ ਹੋਵੇ ਕਿਤੇ ਆਪਾਂ ਨੂੰ ਯੋਗਾ ਕਰਾ ਕੇ ਕਿਸੇ ਯੋਗਾ ਹੀ ਨਾ ਛੱਡਣ।
ਉਹ ਮੁੰਡਿਓ, ਤੁਸੀਂ ਤੇ ਪਹਿਲਾਂ ਹੀ ਡਰ ਗਏ, ਯੋਗਾ ਤਾਂ ਜੇ ਕਰਾਉਣਾ ਵਾ।
ਉਹ ਡਰਦੇ ਡੁਰਦੇ ਨਹੀਂ ਆ ਬਾਪੂ ਅਸੀਂ। ਚੱਲ ਦੱਸ ਤੂੰ ਕਰਨਾ ਕੀ ਆ?
ਕਰਨਾ ਕੀ ਆ, ਜਾਓ ਪਹਿਲਾਂ ਸਭ ਤੋਂ ਪਹਿਲਾਂ ਗਰਾਊਂਡ ਦਾ ਚੱਕਰ ਲਾ ਕੇ ਆਓ।
ਉਹ ਚੱਕਰ ਤੇ ਬਾਪੂ ਅਸੀਂ ਸ਼ਕਤੀਮਾਨ ਵਾਂਗੂ ਲਾਵਾਂਗੇ। ਚੱਲ ਆ।
ਇਹ ਬੁੱਢੇ ਵੇਖ ਕੇ ਆਪਾਂ ਨੂੰ ਮਸ਼ਕਰੀਆਂ ਜ਼ਿਆਦੀਆਂ ਨਹੀਂ ਕਰਨ ਡਏ?
ਕੋਈ ਗੱਲ ਨਹੀਂ ਆ, ਮਸਕਰੀਆਂ ਦੇ ਇਹਨਾਂ ਦੀ ਮੈਂ ਕੱਢੂੰ, ਇਹਨਾਂ ਨੂੰ ਪਤਾ ਲੱਗ ਜੂ ਪਿਆਰਾ ਸਿੰਘ ਚੀਜ਼ ਕੀ ਆ।
ਕੋਈ ਨਹੀਂ, ਕਰਦੇ ਇਹਨਾਂ ਦਾ ਇਲਾਜ।
ਦੱਸ ਬਾਪੂ, ਕਰਨਾ ਕੀ ਆ?
ਉਹ ਕਰਨਾ ਕੀ ਆ, ਚੌਂਕੜਾ ਮਾਰੋ ਤੇ ਬਹਿ ਜਾਓ ਇੱਥੇ।
ਤੇ ਬੂਟ।
ਤੇ ਬਾਪੂ ਬੂਟ ਪਾਏ ਜਿਹੜੇ।
ਉਹ ਬੂਟ ਰਹਿਣ ਦੋ ਤੁਸੀਂ, ਅੱਜ ਕੱਲ੍ਹ ਦੇ ਮੁੰਡੇ ਕਿੱਥੇ ਬੂਟਾਂ ਤੋਂ ਬਿਨਾਂ ਰਹਿਣ ਵਾਲੇ ਜੇ, ਬਹਿ ਜਾਓ ਇਦਾਂ ਹੀ।
ਚੱਲ ਬਾਪੂ ਦੱਸ ਕੀ ਕਰੀਏ?
ਹੁਣ ਮੁੰਡਿਓ ਤੁਹਾਨੂੰ ਕਰਾਉਣਾ ਕਪਾਲ ਭਾਤੀ ਆਸਣ।
ਉਹਦੇ ਵਿੱਚ ਕੀ ਹੁੰਦਾ?
ਜਿੱਦਾਂ ਜਿੱਦਾਂ ਮੈਂ ਕਰੂੰਗਾ ਤੁਸੀਂ ਉਦਾਂ ਮੇਰੇ ਮਗਰ ਮਗਰ ਕਰਨਾ ਵਾ।
ਮੈਂ ਨਾ ਵੱਟ ਕੱਢ ਦਾਂਗੇ, ਗੱਲ ਹੀ ਕੋਈ ਨਹੀਂ।
ਆ ਜਾਓ ਫਿਰ, ਚਲੋ।
ਚੱਲ ਦੱਸ ਬਾਪੂ। ਫੜੋ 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 ਬਾਪੂ।
ਉਹ ਕੀ ਹੋ ਗਿਆ ਤੁਹਾਨੂੰ? ਮੈਂ ਤਾਂ ਆਪਣਾ ਸਾਹ ਤਾਂ ਖਿੱਚਣ ਡਿਆ ਹਾਂ।
ਬਾਪੂ ਚੰਗਾ ਸਾਹ ਤਾਂ ਖਿੱਚਿਆ ਈ ਓ, ਮੈਨੂੰ ਤਾਂ ਲੱਗਾ ਤੈਨੂੰ ਰੱਬ ਨੇ ਖਿੱਚ ਲਿਆ।
ਉਹ ਪਿਆਰੇ ਸਿੰਘ, ਐਡੀ ਛੇਤੀ ਜਾਣ ਵਾਲੀ ਚੀਜ਼ ਨਹੀਂ ਆ ਇਹ, ਜਦੋਂ ਵੀ ਜਾਊਗਾ ਇੱਕ ਅੱਧੇ ਨੂੰ ਨਾਲ ਲੈ ਕੇ ਹੀ ਜਾਊਗਾ।
ਤੁਹਾਡਾ ਜਿੰਨਾ ਪ੍ਰੇਮ ਪਿਆਰ ਦੋਵਾਂ ਦਾ, ਮੈਨੂੰ ਲੱਗਦਾ ਤੈਨੂੰ ਵੀ ਨਾਲ ਹੀ ਖੜੂਗਾ।
ਉਹ ਯੋਗਾ ਕਰੋ ਚੁੱਪ ਕਰਕੇ।
ਚੱਲ ਠੀਕ ਹੈ ਬਾਪੂ।
ਵੇਖੋ ਮੇਰੇ ਵੱਲ, ਚਲੋ।
ਉਹ ਬਾਪੂ ਇੱਕ ਗੱਲ ਦੱਸ ਹਾਂ, ਤੇਰਾ ਪਿਆਰਾ ਸੋ ਨਾਂ ਕਿੱਦਾਂ ਪਿਆ?
ਉਹ ਯੋਗਾ ਕਰੋ ਚੁੱਪ ਕਰਕੇ, ਇਹ ਵੀ ਤੁਹਾਨੂੰ ਦੱਸਾਂਗੇ।
ਉਹ ਨਹੀਂ ਤੂੰ ਦੱਸ ਹਾਂ ਪਹਿਲਾਂ, ਜੋਗਾ ਬਾਅਦ 'ਚ ਕਰਾਂਗੇ।
ਦੱਸ ਹੀ ਦਿੰਦੇ ਮੁੰਡਿਆਂ ਨੂੰ।
ਚੱਲ ਫਿਰ ਦੱਸ ਹੀ ਦੇ ਯਾਰ।
ਉਹ ਮੇਰੇ ਨਾਲ ਬੀਬੀ ਪਾਪੇ 'ਚ ਪਿਆਰ ਬੜਾ ਸੀ।
ਹਾਂਜੀ।
ਜਦੋਂ ਮੈਂ ਹੋਇਆ ਹਨਾ, ਫਿਰ ਉਹਨਾਂ ਮੇਰੇ ਨਾਲ ਪਿਆਰ ਨਾਲ ਪਿਆਰਾ ਸਿੰਘ ਹੀ ਰੱਖਤਾ ਸੀ ਕਿ ਪਿਆਰ ਦੀ ਨਿਸ਼ਾਨੀ ਰਹੂਗੀ।
ਅੱਛਾ ਤਾਂ ਹੀ।
ਹਾਂ,
ਬਾਪੂ, ਤੇਰਾ ਨਾਂ ਦਇਆ ਸਿੰਘ ਆ, ਤੂੰ ਦਰਵਾਜ਼ੇ ਵੀ ਤੋੜ ਲੈਣਾ।
ਉਹ ਕੀ ਮਤਲਬ ਆ ਤੇਰਾ?
ਉਹ ਮਤਲਬ ਬਾਪੂ ਇਧਰੇ ਤੁਸੀਂ ਆਈਡੀ ਨਹੀਂ ਵੇਖਿਆ? ਉਹਦੇ ਵਿੱਚ ਨਹੀਂ ਦਇਆ ਲੱਤ ਮਾਰ ਕੇ ਤੇ ਬੂਹਾ ਤੋੜ ਦਿੰਦਾ।
ਉਹ ਬੂਹਾ ਤਾਂ ਨਹੀਂ ਮੈਂ ਤੋੜਦਾ, ਪਰ ਤੁਹਾਡੇ ਵਰਗਾ ਕੋਈ ਜ਼ਿਆਦਾ ਤੰਗ ਕਰੇ ਨਾ, ਮੁੱਕਾ ਮਾਰ ਕੇ ਮੈਂ ਮੂੰਹ ਵੀ ਤੋੜ ਦਿੰਦਾ ਹੁੰਦਾ। ਮੇਰਾ ਨਾਂ ਹੀ ਦਇਆ ਵਾ, ਪਰ ਮੈਂ ਦਇਆ ਨਹੀਂ ਕਿਸੇ ਤੇ ਕਰਦਾ। ਚੁੱਪ ਕਰਕੇ ਯੋਗਾ ਕਰੋ।
ਉਹ ਬਾਪੂ ਚੱਲ ਜੋਗਾ ਤੇ ਠੀਕ ਆ, ਪਰ ਇੱਥੇ ਗਰਮੀ ਜੀ ਨਹੀਂ ਲੱਗਣ ਡਈ?
ਉਹ ਅੱਜ ਕੱਲ੍ਹ ਦੇ ਮੁੰਡਿਆਂ ਕੋਲੋਂ ਤਾਂ ਧੁੱਪ ਵੀ ਨਹੀਂ ਜਰੀ ਜਾਂਦੀ। ਉਹ ਆ ਜਾਓ ਓਏ, ਛਾਵੇਂ ਚੱਲੀਏ।
ਹਾਂ ਪਾਪਾ ਉਹ ਤੇ ਜਾਂਦੇ ਆ।
ਚੱਲ ਉਧਰ।
ਆ ਸਾਹਮਣੇ ਚੱਲੀ ਆ ਜੀ।
ਬਾਪੂ ਇੱਥੇ ਠੰਡਾ ਹੀ ਪੂਰਾ।
ਉਹ ਛੱਡੋ ਗੱਲਾਂ ਹੁਣ, ਯੋਗਾ ਕਰੋ। ਜਿੱਦਾਂ ਜਿੱਦਾਂ ਮੈਂ ਕਰੂੰਗਾ ਨਾ, ਹੁਣ ਤੁਸੀਂ ਉਦਾਂ ਉਦਾਂ ਕਰਨਾ ਫੇਰ ਮਗਰ, ਠੀਕ ਆ? ਚਲੋ ਫਿਰ। ਹੋ ਹੋ ਹਾ ਹਾ ਹੋ ਹੋ ਹਾ ਹਾ।
ਕਿੱਧਰ ਕਿੱਧਰ, ਉਹ ਕਿੱਧਰ ਕਿੱਧਰ?
ਉਹ ਬਾਪੂ ਇਹ ਚੀਜ਼ ਆ ਗਈ ਜੇ।
ਉਹ ਚੀਜ਼ ਨਹੀਂ ਆ ਗਈ, ਉਹ ਮੇਰਾ ਹੱਸ ਜੋਗਾ ਵਾ ਏ।
ਬਾਪੂ ਤੂੰ ਤੇ ਸਾਡੇ ਤਰਾਹ ਹੀ ਕੱਢਤੇ ਈ ਓ। ਕੋਈ ਚੰਗਾ ਭਲਾ ਆਸਨ ਕਰ, ਇਹ ਕਿਹੋ ਜਿਹਾ ਤੇਰਾ ਜੋਗਾ, ਤੂੰ ਸਾਡਾ ਪਵਾ ਦੇ ਲੱਗਾ ਨਾ ਇੱਥੇ ਭੋਗਾ।
ਉਹ ਮੁੰਡਿਓ, ਅਸੀਂ ਖਾਧੀਆਂ ਪੁਰਾਣੀਆਂ ਖੁਰਾਕਾਂ, ਅੱਜ ਤੁਹਾਨੂੰ ਪੁਰਾਣੀਆਂ ਖੁਰਾਕਾਂ ਦਾ ਅਸਰ ਵਿਖਾਉਣਾ। ਵੇਖੋ ਯੋਗਾ ਕਿੱਦਾਂ ਹੁੰਦਾ, ਤੁਸੀਂ ਮੇਰੇ ਵੱਲ ਵੇਖਣਾ ਤੇ ਮੇਰੇ ਵਾਂਗੂ ਕਰਨਾ ਜਿੱਦਾਂ ਮੈਂ ਕਰਦਾ ਵਾਂ।
ਚੱਲ ਪਾਪਾ ਤੂੰ ਤੇ ਕਰਕੇ ਵਿਖਾ ਪਹਿਲਾਂ।
ਪਹਿਲਾਂ ਆਹ ਲੱਤ ਕਰਨੀ ਏਦਾਂ, ਜਿਹੜੀ ਆਹ ਲੱਤ ਹੈ ਪਿੱਛੇ ਖੜਨੀ ਏਦਾਂ ਏਦਾਂ।
ਅੱਛਾ ਬਾਪੂ, ਕੀ ਹੋਇਆ ਤੈਨੂੰ? ਚੰਗੀਆਂ ਤੂੰ ਪੁਰਾਣੀਆਂ ਖੁਰਾਕਾਂ ਖਾਧੀਆਂ, ਤੇਰੇ ਤੇ ਅਜੇ ਵੀ ਕੜਲਾਂ ਪੈਣ ਡੀਆਂ।
ਉਹ ਬਾਪੂ, ਤੂੰ ਯੋਗਾ ਜਾਗਾ ਛੱਡ, ਕੋਈ ਫੌਜ ਦਾ ਕਿੱਸਾ ਸੁਣਾ ਸਾਨੂੰ।
ਓਏ, ਇਹਦਾ ਕਾਹਦਾ ਕਿੱਸਾ ਵਾ? ਇਹ ਕਿਹੜਾ ਬਾਰਡਰ ਤੇ ਬੰਬ ਸੁੱਟਦਾ ਰਿਹਾ ਵਾ? ਪਕਾਉਂਦਾ ਤਾਂ ਉੱਥੇ ਲੰਗਰ ਹੀ ਰਿਹਾ।
ਓਏ, ਤਮੀਜ਼ ਨਾਲ ਗੱਲ ਕਰੋ। ਕਿਸੇ ਆਪਣੇ ਭਾਪੇ ਨੂੰ ਪੁੱਛਿਓ ਸਾਡੇ ਜਾ ਕੇ, ਤੁਹਾਡੇ ਵਰਗੇ 10-10 ਬੰਦੇ ਅਸੀਂ ਗਾੜੀ ਲਾ ਕੇ ਭਜਾ ਦਿੰਦੇ ਰਹੇ ਆ।
ਤਮੀਜ਼ ਨਾਲ ਕੀ ਗੱਲ ਕਰੀਏ? ਤੈਨੂੰ ਮੈਂ ਕਿਹਾ ਸੀ ਨਾ, ਇਹਨਾਂ ਯੋਗਾ ਕਰਾ ਕੇ ਕਿਸੇ ਜੋਗੇ ਨਹੀਂ ਛੱਡਣਾ।
ਸਹੀ ਗੱਲ ਆ ਯਾਰ।
ਉਹ ਤੈਨੂੰ ਪਤਾ ਨਹੀਂ ਬਜ਼ੁਰਗਾਂ ਦੇ ਜ਼ੋਰ ਦਾ, ਅਸੀਂ ਵੀ ਪੁਰਾਣੀਆਂ ਖੁਰਾਕਾਂ ਖਾਧੀਆਂ ਵਾ।
ਓਏ, ਇਹਨੇ ਜ਼ਿਆਦੇ ਨਹੀਂ ਪੁਰਾਣੀਆਂ ਖੁਰਾਕਾਂ ਖਾਧੀਆਂ।
ਜੇ ਜ਼ਿਆਦੀਆਂ ਖੁਰਾਕਾਂ ਖਾਧੀਆਂ ਤੇ ਦੋ ਦੋ ਹੱਥ ਕਰ ਹੀ ਨਾ ਲਈਏ ਇਹਨਾਂ ਨਾਲ।
ਆਜੋ।
ਆਜੋ।
ਆਇਓ ਫਿਰ ਕਰ।
ਆਓ ਮੈਦਾਨ 'ਚ।
ਚੱਲ ਇਹਨਾਂ ਨਾਲ।
ਮਾਫੀ ਦੇ ਦੇ ਪਾਪਾ, ਮਾਫੀ ਦੇ ਦੇ।
ਮੇਰਾ ਨਾਂ ਹੀ ਦਇਆ, ਮੈਂ ਦਇਆ ਨਹੀਂ ਕਰਦਾ, ਮੈਂ ਦਇਆ ਨਹੀਂ ਕਰਦਾ।
ਨਹੀਂ ਪਾਪਾ, ਜਾਣ ਦੋ, ਮਾਫ ਕਰੋ ਪਾਪਾ, ਮਾਫ ਕਰ ਦੇ, ਜਾਣ ਦੋ।
ਮੈਂ ਕਿਸੇ ਫੌਜ ਹੋਰ ਸੁਣਨੇ ਫੌਜ ਕਿਸੇ ਹੋਰ ਸੁਣਨੇ ਫੌਜ ਕਿਸੇ ਹੈ।
ਨਹੀਂ ਪਾਪਾ, ਅਸੀਂ ਨਹੀਂ ਸੁਣਨੇ, ਅਸੀਂ ਨਹੀਂ ਸੁਣਨੇ, ਜਾਣ ਦੇ ਕਰੀ, ਮਾਫ ਕਰ ਦੇ, ਮਾਫ ਦੇ, ਮਾਫੀ ਦੇ ਦੇ।
ਜਾਣ ਦੇ, ਜਾਣ।
ਜਦ ਦਫਾ ਹੋ ਜਾ ਇੱਥੋਂ, ਨਿਕਲ ਜਾਓ, ਭੱਜੋ ਇੱਥੋਂ। ਨਹੀਂ ਚਾਹੀਦਾ ਮੈਨੂੰ, ਨਿਕਲ ਜਾ, ਨਿਕਲ ਜਾ।
ਬੜੀਆਂ ਮਸ਼ਕਰੀਆਂ ਕਰਦੇ ਸੀ, ਹੁਣ ਚੰਗੇ ਰਹੇ ਆ।
ਉਹ ਭੱਜ ਕੇ ਰਹਿ ਗਏ ਇਹ ਚੰਗੇ, ਹੁਣ ਨਹੀਂ ਲੈਣਗੇ ਗਾਂਹ ਬਜ਼ੁਰਗਾਂ ਨਾਲ ਪੰਗੇ।